ਜੀ ਲੇਡੀਜ਼ ਨੂੰ ਸੂਟਾਂ ਜਿਹੀ ਧਮਾਕਾ ਦੇਣ ਲੱਗੇ ਆ ਰੈਡੀमेड ਸੂਟ ਆ ਜਿਹੜੇ ਕਿ ਹੁਣ ਫਰੋਕ ਸੂਟ ਨੈਰਾ ਕੱਟ ਦੇ ਚੱਲਦੇ ਪਏ ਆ ਸੋ ਇਹਦੇ ਨਾਲ ਦੁਪੱਟਾ ਆ ਪਲਾਜ਼ੋ ਆ ਅਸੀਂ ਦੇਣ ਜਾ ਰਹੇ ਆ ਸਭ ਤੋਂ ਘੱਟ ਰੇਟ ਸਿਰਫ 500 ਰੁਪਏ ਦੇ ਵਿੱਚ ਸੋ ਤੁਸੀਂ ਚੈੱਕ ਕਰੋ ਆ ਦੇਖੋ ਸਿਰਫ 500 ਰੁਪਏ ਦੇ ਵਿੱਚ ਜੀ ਪੂਰੇ ਦਸੂਏ ਚ ਲੁਧਿਆਣੇ ਚ ਜਲੰਧਰ ਚ ਤੁਹਾਨੂੰ ਇਹ ਰੇਟ ਨਹੀਂ ਮਿਲਣਗੇ ਜਿਹੜੇ ਅਸੀਂ ਰੇਟ ਦੇਣ ਜਾ ਰਹੇ ਆ ਸਿਰਫ 500 ਰੁਪਏ ਦੇ ਵਿੱਚ ਸੋ ਜੈਂਟਸ ਵੀਰਾਂ ਵਾਸਤੇ ਪੀਸ਼ਰਟ ਆ ਗਏ ਆ 500 ਦੀਆਂ ਤਿੰਨ ਸੋ ਚੈੱਕ ਕਰੋ ਕਲਰ ਚਾਰਟ ਪਿਛਲੀ ਵਾਰੀ ਜਿਹੜਾ ਅਸੀਂ ਸਟਾਕ ਵੇਚਿਆ ਸੀਗਾ ਬਹੁਤ ਹੀ ਵਧੀਆ ਟੀ-ਸ਼ਰਟਾਂ ਵਾ ਸੋ ਜਿੱਦਾਂ ਮਰਜ਼ੀ ਵਾਸ਼ ਕਰੋ ਔਰ ਗਾਰੰਟੀ ਫੁੱਲ ਦੇ ਰਹੇ ਹਾਂ 500 ਦੀਆਂ ਤਿੰਨ ਸੋ ਇਹ ਮਿਲਣਗੀਆਂ ਜੀ ਤੁਹਾਨੂੰ 1000 ਦੀਆਂ ਤਿੰਨ ਔਰ ਸਾਈਜ਼ ਸੁਣ ਲਓ 5 XL ਤੱਕ ਕੋਈ L XL डबल XL ਨਹੀਂ 5 XL ਤੱਕ ਸਾਈਜ਼ ਜਿਹੜਾ ਮਰਜ਼ੀ ਲੈ ਸਕਦੇ ਆ ਅਸੀਂ ਦਵਾਂਗੇ 1000 ਦੀਆਂ ਤਿੰਨ ਸੋ ਤੁਸੋ ਆ ਪਜਾਮੇ ਆ ਕਾਟਨ ਦੇ ਪਜਾਮੇ ਆ XL डबल XL ਸੋ ਸਾਈਜ਼ ਜਿਹੜਾ ਮਰਜ਼ੀ ਲੈ ਲਿਓ 500 ਰੁਪਏ ਦੇ ਤਿੰਨ ਦੇਣ ਜਾ ਰਹੇ ਆ ਜੀ ਸੋ ਇਹ ਪਜਾਮਾ ਮਾਰਕੀਟ ਦੇ ਵਿੱਚ 600 700 800 900 ਤੱਕ ਵਿਕਦਾ ਆ ਸੋ ਅਸੀਂ ਇਹ ਪਜਾਮੇ 999 ਰੁਪਏ ਦੇ ਦੇ ਰਹੇ ਆ ਤਿੰਨ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ ਸ਼ਰਾਰਾ ਲੈ ਲਿਓ ਗਰਾਰਾ ਲੈ ਲਿਓ ਹਰ ਤਰ੍ਹਾਂ ਦੀ ਵੈਰਾਈਟੀ ਜਿੱਦਾਂ ਦੀ ਮਰਜ਼ੀ ਲੈ ਲਿਓ ਵੱਡੇ ਸਾਈਜ਼ ਨੇ ਪੂਲ ਸਾਈਜ਼ ਔਰ ਅਸੀਂ ਰੇਟ ਦੇਣ ਜਾ ਰਹੇ ਆ ਸਿਰਫ 1500 ਦੇ ਓ ਜੀ ਜਿਹੜਾ ਮੇਰਾ ਵੀਰ ਤੇ ਭੈਣ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੂਗਾ ਵੱਧ ਤੋਂ ਵੱਧ ਆਪਣਾ ਸਕਰੀਨਸ਼ਾਟ ਲਿਆ ਕੇ ਸਾਨੂੰ ਦਿਖਾਊਗਾ ਉਹਨਾਂ ਵਾਸਤੇ ਅਸੀਂ ਗਿਫਟ ਲਿਆਂਦੇ ਆ ਮੇਰੇ ਵੀਰਾਂ ਵਾਸਤੇ ਅਸੀਂ ਲਿਆਂਦੇ ਆ ਜੀ ਬੈਗ ਸੋ ਹਰ ਤਰ੍ਹਾਂ ਦੇ ਬੈਗ ਜਿਹੜੇ ਲਿਆਂਦੇ ਆ ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਸਾਡੇ ਕੋਲੋਂ ਜਿਹੜੇ ਗਿਫਟ ਲੈ ਕੇ ਜਾਓ ਸੋ ਮੇਰੀਆਂ ਭੈਣਾਂ ਵਾਸਤੇ ਅਸੀਂ ਲਿਆਏ ਆ ਨੈਕਲਸ ਸੋ ਜਿਹੜੀ ਮੇਰੀ ਭੈਣ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੂਗੀ ਉਹਨੂੰ ਅਸੀਂ ਘਰ ਬੈਠੇ ਗਿਫਟ ਭੇਜਾਂਗੇ ਸੋ ਆਪਣਾ ਸਕਰੀਨਸ਼ਾਟ ਤੇ ਨੰਬਰ ਸਾਨੂੰ ਸੈਂਡ ਕਰ ਦੇਣ ਸੋ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਆਪਣੇ ਗਿਫਟ ਲੈ ਕੇ ਜਾਓ ਇਹ ਲੇਡੀਜ਼ ਵੈਰਾਈਟੀ ਦੀ ਰੇਂਜ ਲੈ ਕੇ ਆਇਆ ਸਿਰਫ 100 ਰੁਪਿਆ 100 ਰੁਪਏ ਤੋਂ ਲੈ ਕੇ ਸਾਡੇ ਕੋਲ ਲੇਡੀਜ਼ ਪਜਾਮਾ ਹਰ ਤਰ੍ਹਾਂ ਦੀ ਰੇਂਜ ਆ ਜੀ ਸੋ ਡਿਜ਼ਾਈਨਿੰਗ ਚੈੱਕ ਕਰੋ ਪਜਾਮਿਆਂ ਦੀ ਸੋ ਦਸੂਏ ਦੇ ਵਿੱਚ ਸਭ ਤੋਂ ਸਸਤੀ ਸ਼ਰਟ ਲੈ ਕੇ ਆਏ ਆ ਜੀ ਸਭ ਤੋਂ ਪ੍ਰੀਮੀਅਮ ਸ਼ਰਟ 500 ਰੁਪਏ ਦੀਆਂ ਦੋ ਸੋ ਇਹਦੇ ਵਿੱਚ ਸਾਈਜ਼ ਦਾ ਨੋ ਮਿਲੂਗਾ ਐਲ ਐਕਐਲ ਤੋਂ ਲੈ ਕੇ 445 ਤੱਕ ਜਿਹੜੀਆਂ ਸ਼ਰਟਾਂ ਆ ਇਹਨਾਂ ਦਾ ਪ੍ਰਾਈਸ ਤੁਸੀਂ ਚੈੱਕ ਕਰ ਸਕਦੇ ਆ 999 ਰੁਪਏ ਐਮ ਆਰ ਪੀ ਆ ਜੀ ਸੋ ਅਸੀਂ ਦੇਣ ਜਾ ਰਹੇ ਆ 999 ਦੀਆਂ ਤਿੰਨ ਸੋ ਜਿਨ੍ਹਾਂ ਜਿਨ੍ਹਾਂ ਨੇ ਲੈਣੀਆਂ ਜਲਦੀ ਤੋਂ ਜਲਦੀ 999 ਦੀਆਂ ਤਿੰਨ ਦੇਣ ਜਾ ਰਹੇ ਆ ਜਿਹੜੀਆਂ ਕੋਟਨ ਦੀਆਂ ਲਓ ਜੀ ਇਦੇ ਵਿੱਚ ਅਸੀਂ ਸਟੇਟ ਬੈਲ ਬਾਟਮ ਦੋਨੇ ਹਰ ਤਰ੍ਹਾਂ ਦੀ ਪੈਂਟ ਲੈ ਕੇ ਆਏ ਆ ਸੋ ਕਲਰ ਚਾਰਟ ਬਹੁਤ ਸਾਰੇ ਹੈਗੇ ਆ ਸੋ ਜਿਨ੍ਹਾਂ ਜਿਨ੍ਹਾਂ ਨੇ ਕੋਟਨ ਦੀ ਪੈਂਟ ਲੈਣੀ ਆ ਸਾਡੇ ਕੋਲ ਕੋਟਨ ਦੀ ਪੈਂਟ ਵੀ ਅਵੇਲੇਬਲ ਆ ਸੋ ਇਹਦਾ ਰੇਟ ਰਹੂਗਾ ਜੀ ਸਿਰਫ 500 ਰੁਪਏ ਸਿਰਫ 500 ਰੁਪਏ ਦੀਆਂ ਦੋ ਜੀ ਬਹੁਤ ਹੀ ਵਧੀਆ ਵਧੀਆ ਟੀ-ਸ਼ਰਟ ਨਾਲ ਤੁਸੀਂ ਦੇਖ ਸਕਦੇ ਆ ਬੱਚਿਆਂ ਦੇ ਪਿਆਰੇ ਪਿਆਰੇ ਡਿਜ਼ਾਈਨ ਬੈਕ ਲੋਗੋ ਲੱਗੇ ਹੋਏ ਆ ਔਰ ਅਸੀਂ ਦੇਣ ਜਾ ਰਹੇ ਆ 500 ਰੁਪਏ ਦੀਆਂ ਦੋ ਜਿਹੜਾ ਮਰਜੀ ਟੋਪ ਦੇਣ ਜਾ ਰਹੇ ਆ ਜੀ ਸਿਰਫ 500 ਰੁਪਏ ਦੇ ਦੋ ਲਓ ਜੀ ਡਿਜ਼ਾਈਨ ਚੈੱਕ ਕਰ ਸਕਦੇ ਆ ਸਾਰੀ ਡਿਜ਼ਾਈਨਿੰਗ ਜਿਹੜੀ ਆ ਲੇਟੈਸਟ ਪਹੁੰਚ ਚੁੱਕੀ ਆ ਸੋ ਅਸੀਂ ਦੇਣ ਜਾ ਰਹੇ ਆ 500 ਰੁਪਏ ਦੇ 2 ਸੋ ਇਸ ਤੋਂ ਬਾਅਦ ਸੀ ਸੋ ਇਹ ਵਾਲੇ ਟੋਪ ਦੇਣ ਜਾ ਰਹੇ ਆ ਜੀ ਅਸੀਂ 1000 ਦੇ 3 ਸੋ ਸਾਰੀ ਪ੍ਰੀਮੀਅਮ ਕੁਆਲਿਟੀ ਹੋਊਗੀ ਸ਼ੋਰੂਮਾਂ ਵਾਲੇ ਟੋਪ ਹੋਣਗੇ 1000 ਰੁਪਏ ਦੇ 3 ਕਿਆ ਸੋ ਪਾਰਟੀ ਵੇਅਰ ਸੂਟਾਂ ਦੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਪਹੁੰਚ ਚੁੱਕੀ ਆ ਜੀ ਸੋ ਚੈੱਕ ਕਰੋ ਇਹਦੇ ਨਾਲ ਵੀ ਪਲਾਜ਼ੋ ਆ ਔਰ ਦੁਪੱਟਾ ਤੁਸੀਂ ਦੇਖ ਸਕਦੇ ਆ ਬਹੁਤ ਹੀ ਹੈਵੀ ਦੁਪੱਟਾ ਜਿਹੜਾ ਨਾਲ ਦਿੱਤਾ ਹੋਇਆ ਵਾ ਸੋ ਇਹਨਾਂ ਦਾ ਵੀ ਰੇਟ ਜਿਹੜਾ ਮਾਰਕੀਟ ਦੇ ਵਿੱਚ 1500 ਤੋਂ ਲੈ ਕੇ 2500 ਤੱਕ ਆ ਸੋ ਅਸੀਂ ਤੁਹਾਨੂੰ ਦੇਣ ਜਾ ਰਹੇ ਆ ਜੀ ਸਿਰਫ 1000 ਦੀ ਰੇਂਜ ਸੋ ਚੈੱਕ ਕਰੋ ਜੀ ਇਹ ਆਪਾਂ ਤੁਹਾਨੂੰ ਦਵਾਂਗੇ ਜੀ 1000 ਰੁਪਏ ਦੇ ਤਿੰਨ ਕੁੜਤੇ ਸੋ ਜਿਹੜਾ 500 ਵਾਲਾ ਕੁੜਤਾ ਹੋਊਗਾ ਜਿਹੜਾ ਕੋਈ ਤਿੰਨ ਪੀਸ ਲਊਗਾ 1000 ਦੇ ਤਿੰਨ ਕੁੜਤੇ ਦਵਾਂਗੇ ਜੀ ਲੋ ਜੀ ਗਰਮੀਆਂ ਦਾ ਸਟਾਕ ਪਹੁੰਚ ਚੁਕਿਆ ਵਾ ਸੋ ਗਰਮੀਆਂ ਦੀਆਂ ਟੀ-ਸ਼ਰਟਾਂ ਲੈ ਕੇ ਆਇਆ ਤੁਹਾਡੇ ਵਾਸਤੇ 500 ਦੀਆਂ ਤਿੰਨ ਸੋ ਜੈਂਟਸ ਵੀਰਾਂ ਵਾਸਤੇ ਟੀ-ਸ਼ਰਟਾਂ ਆ ਗਿਆ 500 ਦੀਆਂ ਤਿੰਨ ਸੋ ਚੈੱਕ ਕਰੋ ਕਲਰ ਚਾਰਟ ਪਿਛਲੀ ਵਾਰੀ ਜਿਹੜਾ ਅਸੀਂ ਸਟਾਕ ਵੇਚਿਆ ਸੀਗਾ ਬਹੁਤ ਹੀ ਵਧੀਆ ਟੀ-ਸ਼ਰਟਾਂ ਵਾ ਸੋ ਜਿੱਦਾਂ ਮਰਜੀ ਵਾਸ਼ ਕਰੋ ਔਰ ਗਾਰੰਟੀ ਫੁੱਲ ਦੇ ਰਹੇ ਆ 500 ਦੀਆਂ ਤਿੰਨ ਸੋ ਚੈੱਕ ਕਰੋ ਜੀ ਕਲਰ ਚੈੱਕ ਕਰੋ ਕਲਰ ਚਾਰਟ ਬਹੁਤ ਸਾਰੇ ਆ ਸੋ ਦੇਖੀ ਜਾਓ ਜੀ ਕਲਰ ਆਹ ਲੋ ਆਹ ਲੋ ਫਿਰ ਉਸ ਤੋਂ ਬਾਅਦ ਲੈ ਕੇ ਆਇਆ ਜੀ ਥੋੜੀ ਪ੍ਰੀਮੀਅਮ ਕੁਆਲਿਟੀ ਜਿਹੜੀ ਕਿ ਡਾਊਨ ਸ਼ੋਲਡਰ ਦੇ ਵਿੱਚ ਆ ਇਹਦੇ ਵਿੱਚ ਅਸੀਂ ਤੁਹਾਨੂੰ ਰੇਟ ਦੇਣ ਜਾ ਰਹੇ ਹਾਂ 500 ਦੇ ਦੋ ਸੋ ਚੈੱਕ ਕਰੋ ਜੀ ਬੈਕ ਪ੍ਰਿੰਟ ਆ ਲੋਗੋ ਵਾਲੀਆਂ ਟੀ-ਸ਼ਰਟਾਂ ਆ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆਏ ਹੋਏ ਆ ਸੋ ਚੈੱਕ ਕਰੋ ਜੀ ਪ੍ਰਿੰਟ ਇਹਦੇ ਵੀ ਸੋ ਐਮ ਤੋਂ ਲੈ ਕੇ ਐਲ ਐਕਸਐਲ ਡਬਲ ਐਕਸਐਲ ਤੱਕ ਸਾਈਜ਼ ਆ ਸੋ ਹਰ ਤਰ੍ਹਾਂ ਦੇ ਕਲਰ ਚਾਰਟ ਸਾਡੇ ਕੋਲ ਪਹੁੰਚ ਚੁੱਕੇ ਆ ਇਹ ਦੇਣ ਜਾ ਰਹੇ ਹਾਂ ਜੀ ਅਸੀਂ 500 ਦੀਆਂ ਦੋ ਲਓ ਜੀ ਉਸ ਤੋਂ ਬਾਅਦ ਸਾਡੇ ਕੋਲ ਟੀ-ਸ਼ਰਟਾਂ ਆਇਆ ਜੀ ਕਾਲਰ ਵਾਲੀਆਂ ਪ੍ਰਿੰਟਡ ਪਲੇਨ ਹਰ ਤਰ੍ਹਾਂ ਦੀ ਟੀ-ਸ਼ਰਟ ਜਿਹੜੀ ਆ ਪਹੁੰਚ ਚੁੱਕੀ ਆ ਕੋਟਨ ਲਾਈਕਰਾ ਦੇ ਵਿੱਚ ਸਟਾਫ ਜਿਹੜਾ ਆ ਬਿਲਕੁਲ ਪ੍ਰੀਮੀਅਮ ਕੁਆਲਿਟੀ ਦਾ ਆ ਸੋ ਅਸੀਂ ਇਹ ਵਾਲੀਆਂ ਟੀ-ਸ਼ਰਟਾਂ ਦੇਣ ਜਾ ਰਹੇ ਆ 1000 ਦੀਆਂ 3 ਸੋ ਇਹਦੇ 'ਚ ਤੁਹਾਨੂੰ ਸਾਈਜ਼ ਮਿਲੂਗਾ ਐਲ ਐਕਸਐਲ ਡਬਲ ਐਕਸਐਲ ਤੋਂ ਲੈ ਕੇ ਟ੍ਰਿਪਲ 4 5 ਸੋ ਹਰ ਤਰ੍ਹਾਂ ਦੀ ਟੀ-ਸ਼ਰਟ ਬ੍ਰਾਂਡ ਨੋਨ ਬ੍ਰਾਂਡ ਹਰ ਤਰ੍ਹਾਂ ਦੀ ਟੀ-ਸ਼ਰਟ ਅਸੀਂ ਲੈ ਕੇ ਆਏ ਆ ਸਾਡੇ ਕੋਲ ਟੀ-ਸ਼ਰਟਾਂ ਦੀ ਰੇਂਜ ਜਿਹੜੀ ਆ 500 ਰੁਪਏ ਤੋਂ ਲੈ ਕੇ ਔਰ 1000 ਤੱਕ ਜਿਹੜ ਇਹ ਜੇਕਰ ਕੋਈ ਵੀ ਆਪਣੇ ਹਿਸਾਬ ਨਾਲ ਲੈ ਕੇ ਜਾ ਸਕਦਾ ਹੈ ਨਾ ਜਿੱਦੀ ਵੀ ਕੁਆਲਿਟੀ ਦੀ ਚਾਹੀਦੀ ਬਿਲਕੁਲ ਬਿਲਕੁਲ ਸਰ ਹਰ ਤਰ੍ਹਾਂ ਦੀ ਵੈਰਾਈਟੀ ਅਸੀਂ ਲੈ ਕੇ ਆਏ ਆ ਸਸਤੀਆਂ ਤੋਂ ਲੈ ਕੇ ਵਧੀਆ ਤੱਕ ਇਹਦੇ ਵਿੱਚ ਤੁਹਾਨੂੰ ਕਾਲਰ ਵਾਲੀ ਟੀ-ਸ਼ਰਟ ਸਾਡੇ ਕੋਲ ਮਿਲੂਗੀ 500 ਦੀਆਂ 2 ਸੋ ਇਹਦੇ ਵਿੱਚ ਵੀ ਸਾਈਜ਼ ਜਿਹੜੇ ਆ ਐਲ ਐਕਸ ਐਲ ਡਬਲ ਐਕਸ ਐਲ ਤੋਂ ਲੈ ਕੇ ਟ੍ਰਿਪਲ 4 5 ਤੱਕ ਸਾਈਜ਼ ਮਿਲਣਗੇ ਜਿਹੜੇ ਕਿ ਬਾਜ਼ਾਰ ਦੇ ਵਿੱਚ ਸਾਈਜ਼ ਨਹੀਂ ਮਿਲਦੇ ਉਹ ਸਾਡੇ ਕੋਲ ਜਿਹੜੇ ਅਵੇਲੇਬਲ ਹੋਣਗੇ ਸੋ ਕਾਲਰ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ 500 ਤੋਂ 2 ਤੋਂ ਲੈ ਕੇ 1000 ਦੀਆਂ 3 ਤੱਕ ਸੋ ਆ ਚੈੱਕ ਕਰੋ ਜੀ ਜਿਹੜੇ ਨਵੇਂ ਡਿਜ਼ਾਈਨ ਲੇਟੈਸਟ ਜਿਹੜੇ ਚੱਲਦੇ ਪਏ ਆ ਅਸੀਂ ਉਹਨਾਂ ਦੇ ਹੀ ਜ਼ਿਆਦਾ ਫੋਕਸ ਕਰਦੇ ਆ। ਸੋ ਇਹ ਮਿਲਣਗੇ ਜੀ ਤੁਹਾਨੂੰ 1000 ਦੀਆਂ 3 ਔਰ ਸਾਈਜ਼ ਸੁਣ ਲਓ 5 XL ਤੱਕ ਕੋਈ L XL डबल XL ਨਹੀਂ 5 XL ਤੱਕ ਸਾਈਜ਼ ਜਿਹੜਾ ਮਰਜ਼ੀ ਲੈ ਸਕਦੇ ਆ ਅਸੀਂ ਦਵਾਂਗੇ 1000 ਦੀਆਂ 3 ਸੋ ਤੁਸੀਂ ਕੁਆਲਿਟੀ ਚੈੱਕ ਕਰੋ ਕੁਆਲਿਟੀ ਬਹੁਤ ਹੀ ਵਧੀਆ ਸ਼ੋਰੂਮਾਂ ਵਾਲੀ ਕੁਆਲਿਟੀ ਸਾਡੇ ਕੋਲ ਆਈ ਹੋਈ ਆ। ਇਹੇ ਟੀ-ਸ਼ਰਟਾਂ ਦਾ ਰੇਟ ਜਿਹੜਾ ਆ ਬਾਜ਼ਾਰ ਦੇ ਵਿੱਚ 500 700 600 ਇਦਾਂ ਮਿਲਦਾ ਆ ਜੀ। ਸੋ ਕਈ ਵਾਰੀ ਕਹਿੰਦੇ ਸੁਗੜ ਜਾਂਦੀਆਂ ਧੋਵੇ ਵੀਰ ਜੀ ਅਸੀਂ ਜਿਹੜੀ ਟੀ-ਸ਼ਰਟ ਦੀ ਗਾਰੰਟੀ ਹੋਏਗੀ ਅਸੀਂ ਰਿਟਰਨ ਦੇ ਵਿੱਚ ਲਿਖ ਕੇ ਦਵਾਂਗੇ ਜੀ ਜਿੰਨਾ ਜਿੰਨਾਂ ਨੇ ਸਾਡੀ ਵੈਰੈਟੀ ਪਹਿਲਾਂ ਖਰੀਦੀ ਹੋਈ ਆ ਸੋ ਉਹਨਾਂ ਨੂੰ ਤਾਂ ਪਤਾ ਹੀ ਆ ਜੀ ਸੋ ਇਹ ਜਿਹੜੀ ਵੀਡੀਓ ਆ ਇਹ ਉਹਨਾਂ ਵਾਸਤੇ ਆ ਜਿਹੜੇ ਨਵੇਂ ਸਾਡੇ ਨਾਲ ਜੁੜਨਗੇ ਸੋ ਸਾਡਾ ਜਿਹੜਾ ਇੰਸਟਾਗ੍ਰam ਤੇ ਪੇਜ ਆ ਸੋਨੂ ਰੈਡੀਮੇਡ ਗਾਰਮੈਂਟ ਸੋ ਨਵੀਂ ਅਪਡੇਟ ਦੇ ਲਈ ਜਿਹੜਾ ਸਾਡਾ ਜਿਹੜਾ ਇੰਸਟਾਗ੍ਰam ਚੈਨਲ ਆ ਉਹਨੂੰ ਫੋਲੋ ਕਰ ਲੋ ਸੋ ਸਾਡੀ ਜਿਹੜੀ ਨਵੀਂ ਅਪਡੇਟ ਆ ਉਸ ਚੈਨਲ ਤੇ ਪੈਂਦੀ ਰਹਿੰਦੀ ਆ ਸੋ ਅੱਗੇ ਤੁਹਾਨੂੰ ਵੈਰੈਟੀ ਸੋ ਪਜਾਮਿਆਂ ਦੀ ਵੈਰਾਈਟੀ ਬਹੁਤ ਸਾਰੀ ਪਹੁੰਚ ਚੁੱਕੀ ਆ ਇਹ ਵੀ ਅਹੀ ਸਟਾਰਟ ਜਿਹੜੀ ਆ 500 ਦੇ 3 ਦੋ ਕਰ ਰਹੇ ਆ ਸੋ ਆ ਪਜਾਮੇ ਆ ਕੋਟਨ ਦੇ ਪਜਾਮੇ ਆ ਐਲ ਐਕਸਲ ਡਬਲ ਐਕਸਲ ਸੋ ਸਾਈਜ਼ ਜਿਹੜਾ ਮਰਜ਼ੀ ਲੈ ਲਿਓ 500 ਰੁਪਏ ਦੇ 3 ਦੇਣ ਜਾ ਰਹੇ ਆ ਜੀ ਸੋ ਪਿਛਲੀ ਵਾਰੀ ਵੀ ਅਸੀਂ ਗਰਮੀਆਂ ਦੇ ਵਿੱਚ 500 ਦੇ 3 ਦਿੱਤੇ ਸੀਗੇ ਸੋ ਵੈਰਾਈਟੀ ਸਾਡੇ ਕੋਲ ਪੂਰੀ ਨਹੀਂ ਸੀ ਹੋਈ ਇਸ ਵਾਰੀ ਅਸੀਂ ਸਟਾਕ ਜਿਹੜਾ ਆ ਅਨਲਿਮਟਿਡ ਲਿਆਂਦਾ ਆ ਸੋ ਚੈੱਕ ਕਰੋ ਡਸਟੀ ਕਲਰ ਚਾਰਟ ਆ 500 ਰੁਪਏ ਦੇ 3 ਸੋ ਜਿਹੜਾ ਮਰਜ਼ੀ ਸਾਈਜ਼ ਲੋ ਇਸ ਤੋਂ ਬਾਅਦ ਥੋੜੀ ਪ੍ਰੀਮੀਅਮ ਕੁਆਲਿਟੀ ਆ ਜਾਂਦੀ ਹੈ ਐਨਐਸ ਦੇ ਵਿੱਚ ਇਹਦੇ ਵਿੱਚ ਪਜਾਮੇ ਦੀ ਕੁਆਲਿਟੀ ਬਹੁਤ ਵਧੀਆ ਵਾ ਔਰ ਵਾਸ਼ਿੰਗ ਦੀ ਫੁੱਲ ਗਾਰੰਟੀ ਆ ਡਿਜ਼ਾਈਨ ਜਿਹੜੇ ਆ ਲੇਟੈਸਟ ਆਏ ਹੋਇਆ ਇਹ ਪਜਾਮੇ ਜਿਹੜੇ ਆ ਬਹੁਤ ਹੀ ਵਧੀਆ ਆ ਅਸੀਂ ਦੇਣ ਜਾ ਰਹੇ ਹਾਂ 500 ਰੁਪਏ ਦੇ ਦੋ ਚੈੱਕ ਕਰੋ ਕੁਆਲਿਟੀ 500 ਰੁਪਏ ਦੇ ਦੋ ਦੇਣ ਜਾ ਰਹੇ ਹਾਂ ਜੀ ਸੋ ਇਸ ਤੋਂ ਬਾਅਦ ਜਿਹੜੇ ਮੇਰੇ ਵੀਰ ਸ਼ੋਰੂਮਾ ਦੇ ਵਿੱਚ ਜਾਂਦੇ ਆ ਬਹੁਤ ਬਹੁਤ ਪੈਸੇ ਖਰਚਦੇ ਆ ਸੋ ਉਹਨਾਂ ਵਾਸਤੇ ਸਭ ਤੋਂ ਵਧੀਆ ਜਿਹੜੀ ਕੁਆਲਿਟੀ ਆ ਲੈ ਕੇ ਆਏ ਆ 1000 ਦੇ 3 ਸੋ ਇਹ ਪਜਾਮਾ ਮਾਰਕੀਟ ਦੇ ਵਿੱਚ 600 700 800 900 ਤੱਕ ਵਿਕਦਾ ਆ ਸੋ ਅਸੀਂ ਇਹ ਪਜਾਮੇ 999 ਰੁਪਏ ਦੇ ਦੇ ਰਹੇ ਆ ਤਿੰਨ ਸਾਰਾ ਗਰਮੀਆਂ ਦਾ ਸਟਾਕ ਸਾਡੇ ਕੋਲ ਫੁੱਲ ਆ ਚੁੱਕਿਆ ਜੀ ਟੀ-ਸ਼ਰਟ ਪਜਾਮੇ ਤੋਂ ਲੈ ਕੇ ਹਰ ਤਰ੍ਹਾਂ ਦੇ ਬੱਚਿਆਂ ਦੀ ਲੇਡੀਜ਼ ਜੈਂਟਸ ਹਰ ਤਰ੍ਹਾਂ ਦੀ ਵੈਰਾਈਟੀ ਸਾਡੇ ਕੋਲ ਪਹੁੰਚ ਚੁੱਕੀ ਆ ਸੋ ਪਜਾਮਿਆਂ ਦੀ ਕੁਆਲਿਟੀ ਤੁਸੀਂ ਦੁਕਾਨ ਤੇ ਆ ਕੇ ਚੈੱਕ ਕਰ ਸਕਦੇ ਆ ਪ੍ਰੀਮੀਅਮ ਕੁਆਲਿਟੀ ਦੇ ਜਿਹੜੇ ਪਜਾਮੇ ਆ ਸਾਡੇ ਕੋਲ ਉਹ ਰੇਂਜ ਜਿਹੜੀ 500 ਰੁਪਏ ਤੋਂ ਲੈ ਕੇ 1000 ਤੱਕ ਹੈਗੀ ਆ ਔਰ ਪਜਾਮਿਆਂ ਦੀ ਕੁਆਲਿਟੀ ਤੁਸੀਂ ਹੱਥ ਲਾ ਕੇ ਚੈੱਕ ਕਰਿਓ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਆ ਸਾਡੇ ਜਿਹੜੇ 500 ਦੇ ਤਿੰਨ ਵਾਲੇ ਪਜਾਮੇ ਆ ਅਸੀਂ ਉਹਨਾਂ ਦੀ ਵੀ ਗਾਰੰਟੀ ਦੇਵਾਂਗੇ ਸੋ ਇਸ ਤੋਂ ਬਾਅਦ ਕੁਝ ਪਜਾਮੇ ਹੋਰ ਇਸ ਤੋਂ ਵਧੀਆ ਕੁਆਲਿਟੀ ਆ ਸੋ ਚੈੱਕ ਕਰੋ ਜੀ ਇੱਕ ਇੱਕ ਪਜਾਮੇ ਦੀ ਕੁਆਲਿਟੀ ਪ੍ਰੀਮੀਅਮ ਹੋਏਗੀ ਇਹ ਵੀ ਪਜਾਮੇ ਜਿਹੜੇ ਪਿਓਰ ਕੋਟਨ ਚ ਨੇ ਸੋ ਜਿਹੜੇ ਸਿਆਣੇ ਬੰਦੇ ਆ ਵੱਡੇ ਵੱਡੇ ਸਾਈਜ਼ ਜਿਹੜੇ ਆ ਉਹਨਾਂ ਵਾਸਤੇ ਅਸੀਂ ਲੈ ਕੇ ਆਏ ਆ ਸੋ ਇਹ ਵੀ ਪਜਾਮੇ ਆਹੀ 1000 ਦੇ 3 ਦੇਣ ਜਾ ਰਹੇ ਆ। ਸੋ ਦਸੂਏ ਦੇ ਵਿੱਚ ਸਭ ਤੋਂ ਸਸਤੀ ਸ਼ਰਟ ਲੈ ਕੇ ਆਏ ਆ ਜੀ ਸਭ ਤੋਂ ਪ੍ਰੀਮੀਅਮ ਸ਼ਰਟ 500 ਰੁਪਏ ਦੀਆਂ ਦੋ। ਸੋ ਇਹਦੇ ਵਿੱਚ ਸਾਈਜ਼ ਤੁਹਾਨੂੰ ਮਿਲੂਗਾ ਐਲ ਐਕਸ ਐਲ ਤੋਂ ਲੈ ਕੇ 445 ਤੱਕ। ਸੋ ਇਹ ਦੇਣ ਜਾ ਰਹੇ ਆ ਅਸੀਂ 500 ਦੀਆਂ ਦੋ। ਸੋ ਇਹਦੇ ਵਿੱਚ ਕਲਰ ਚਾਰਟ ਦੇਖ ਸਕਦੇ ਆ ਬਹੁਤ ਸਾਰੇ ਕਲਰ ਚਾਰਟ ਆ ਔਰ ਇਹਨਾਂ ਦਾ ਰੇਟ ਹੈਗਾ ਜੀ 500 ਦੀਆਂ ਦੋ। ਇਸ ਤੋਂ ਬਾਅਦ ਤੁਹਾਨੂੰ ਕੁਆਲਿਟੀ ਦਿਖਾਵਾਂਗੇ ਪ੍ਰੀਮੀਅਮ ਕੁਆਲਿਟੀ ਸੋ ਇਹ ਵਾਲੀ ਸ਼ਰਟਾ ਇਹਦੇ ਵਿੱਚ ਸਾਰੀ ਪ੍ਰੀਮੀਅਮ ਕੁਆਲਿਟੀ ਹੋਏਗੀ ਔਰ ਸਾਰੇ ਹੀ ਲੇਟੈਸਟ ਡਿਜ਼ਾਈਨ ਹੋਗੇ ਇਹਦੇ ਵਿੱਚ ਚੈੱਕ ਪ੍ਰਿੰਟ ਪਲੇਨ ਹਰ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ ਇਹ ਤੁਹਾਨੂੰ ਮਿਲਣਗੇ ਜੀ ਹਜ਼ਾਰ ਦੀਆਂ ਤਿੰਨ ਸੋ ਇਹਦੇ ਵਿੱਚ ਵੈਰਾਈਟੀ ਜਿਹੜੀ ਆ ਬਹੁਤ ਪਹੁੰਚ ਚੁੱਕੀ ਹੈ ਸ਼ਰਟਾਂ ਦੇ ਵਿੱਚ ਔਰ ਸਾਈਜ਼ ਸਾਡੇ ਕੋਲ ਮਿਲਣਗੇ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ 445 ਤੱਕ ਸੋ ਤੁਸੀਂ ਚੈੱਕ ਕਰ ਸਕਦੇ ਆ ਕਿ ਜਿਹੜੀਆਂ ਸ਼ਰਟਾਂ ਆ ਇਹਨਾਂ ਦਾ ਪ੍ਰਾਈਸ ਤੁਸੀਂ ਚੈੱਕ ਕਰ ਸਕਦੇ ਆ 999 ਰੁਪਏ ਐਮ ਆਰ ਪੀ ਆ ਜੀ ਸੋ ਅਸੀਂ ਦੇਣ ਜਾ ਰਹੇ ਆ 999 ਦੀਆਂ ਤਿੰਨ ਸੋ ਜਿਨ੍ਹਾਂ ਜਿਨ੍ਹਾਂ ਨੇ ਲੈਣੀਆਂ ਜਲਦੀ ਤੋਂ ਜਲਦੀ 999 ਦੀਆਂ ਤਿੰਨ ਦੇਣ ਜਾ ਰਹੇ ਆ ਜੀ ਅਸੀਂ ਸੋ ਚੈੱਕ ਕਰੋ ਜੀ ਇਹਨਾਂ ਦੇ ਕਲਰ ਪ੍ਰਿੰਟ ਦੋ ਪਲੇਨ ਹਰ ਤਰ੍ਹਾਂ ਦੇ ਚੈੱਕ ਜਿਹੜੇ ਆ ਅਸੀਂ ਲੈ ਕੇ ਆਏ ਆ ਜੀ ਸੋ ਸਾਈਜ਼ ਮਿਲੂਗਾ ਜੀ ਐਲ ਐਕਸਐਲ ਡਬਲ ਐਕਸਐਲ ਤੋਂ ਲੈ ਕੇ ਟ੍ਰਿਪਲ 4 5 ਤੱਕ ਜੀ ਲੋ ਜੀ ਇਸ ਤੋਂ ਬਾਅਦ ਵਾਰੀ ਆ ਜੀ ਜੈਂਟਸ ਪੈਂਟਾਂ ਦੀ ਸੋ ਤੁਸੀਂ ਪੈਂਟਾਂ ਦੀ ਵੈਰਾਈਟੀ ਸਾਡੇ ਕੋਲ ਦੇਖੋ ਬਹੁਤ ਹੀ ਜਿਹੜੀਆਂ ਲੇਟੈਸਟ ਪੈਂਟਾਂ ਆ ਗਈਆਂ ਸਾਡੇ ਕੋਲ ਉਹ ਵੀ ਸਟੇਟ ਦੇ ਵਿੱਚ ਸੋ ਜਿਹੜੇ ਜੈਂਟਸ ਪੈਂਟ ਜਿਹੜੀ ਮਾਰਕੀਟ ਦੇ ਵਿੱਚ 11200 ਵਿਕ ਰਹੀ ਆ ਸਾਡੇ ਕੋਲ ਮਿਲੇਗੀ 700 ਰੁਪਏ ਦੇ ਵਿੱਚ ਸੋ ਹਰ ਪੈਂਟ ਜਿਹੜੀ ਆਪਾਂ 700 ਰੁਪਏ ਦੇ ਵਿੱਚ ਦੇ ਰਹੇ ਆ ਚਾਹੇ ਜਿਹੜੀ ਮਰਜੀ ਲਓ ਹਰ ਆਰਟੀਕਲ ਜਿਹੜਾ ਆ ਅਸੀਂ 700 ਰੁਪਏ ਦੇ ਵਿੱਚ ਦੇ ਰਹੇ ਆ ਸੋ ਚੈੱਕ ਕਰੋ ਜੀ ਬਹੁਤ ਹੀ ਵਧੀਆ ਵਧੀਆ ਕੁਆਲਿਟੀ ਦੀਆਂ ਪੈਂਟਾਂ ਵਾਂ ਜਿਹੜੇ ਕਿ ਬੁਆਇਸ ਦੀਆਂ ਜਿਹੜੀਆਂ ਆ ਫੇਵਰੇਟ ਹੁੰਦੀਆਂ ਵਾਂ ਸਾਰੀਆਂ ਪੈਂਟਾਂ ਅਸੀਂ ਲੈ ਕੇ ਆਏ ਆ ਜੀ ਸੋ 6 ਪਾਕਟ ਸਟੇਟ ਹਰ ਤਰ੍ਹਾਂ ਦੇ ਰਫ ਲੁੱਕ ਹਰ ਤਰ੍ਹਾਂ ਦੀ ਉਸ ਤੋਂ ਬਾਅਦ ਵਾਰੀ ਆ ਜੀ ਸਟੇਟ ਪੈਂਟਾਂ ਜਿਹੜੀਆਂ ਕੋਟਨ ਦੀਆਂ ਲਓ ਜੀ ਇਦੇ ਵਿੱਚ ਅਸੀਂ ਸਟੇਟ ਬੈਲਬਾਟਮ ਦੋਨੇ ਹਰ ਤਰ੍ਹਾਂ ਦੀ ਪੈਂਟ ਲੈ ਕੇ ਆਏ ਆ ਸੋ ਕਲਰ ਚਾਰਟ ਬਹੁਤ ਸਾਰੇ ਹੈਗੇ ਆ ਸੋ ਜਿਨ੍ਹਾਂ ਜਿਨ੍ਹਾਂ ਨੇ ਕੋਟਨ ਦੀ ਪੈਂਟ ਲੈਣੀ ਆ ਸਾਡੇ ਕੋਲ ਕੋਟਨ ਦੀ ਪੈਂਟ ਵੀ ਅਵੇਲੇਬਲ ਆ ਸੋ ਇਹਦਾ ਰੇਟ ਰਹੂਗਾ ਜੀ ਸਿਰਫ 500 ਰੁਪਈਆ 500 ਰੁਪਈਆ ਦੀ ਇੱਕ ਵੀ ਦੇ 500 ਰੁਪਏ ਜੀ ਤੁਸੀਂ ਚੈੱਕ ਕਰ ਸਕਦੇ ਆ ਬਹੁਤ ਹੀ ਕੁਆਲਿਟੀ ਵਧੀਆ ਆ ਔਰ ਫਿਨਿਸ਼ਿੰਗ ਦੇਖ ਸਕਦੇ ਆ ਕਿ ਬ੍ਰਾਂਡਡ ਸ਼ੋਅਰੂਮਾਂ ਵਾਲੀ ਕੁਆਲਿਟੀ ਆ ਸਾਡੇ ਕੋਲ ਸੋ ਇਹਦੇ ਵਿੱਚ ਵੀ ਕਲਰ ਚਾਰਟ ਬਹੁਤ ਸਾਰੇ ਹੈਗੇ ਆ ਜੀ ਸੋ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਬੱਚਿਆਂ ਦੀਆਂ ਕੁਝ ਟੀ-ਸ਼ਰਟਾਂ ਸੋ ਬੱਚਿਆਂ ਵਾਲੀਆਂ ਟੀ ਬਹੁਤ ਹੀ ਪਿਆਰੀਆਂ ਪਿਆਰੀਆਂ ਟੀ-ਸ਼ਰਟਾਂ ਜਿਹੜੀਆਂ ਪੰਜਾਬ ਜਿੱਤੇ ਲਿਖਿਆ ਹੋਇਆ ਹਰਿਆਣਾ ਲਿਖਿਆ ਹੋਇਆ ਵਾ ਇਹ ਟੀ-ਸ਼ਰਟਾਂ ਆਗੀਆਂ ਹੋਈਆਂ ਵਾ ਬਿਲਕੁਲ ਜੀ ਬਿਲਕੁਲ ਇਹਦੇ ਵਿੱਚ ਜਿਹੜੀਆਂ ਟੀ-ਸ਼ਰਟਾਂ ਤੁਹਾਨੂੰ ਦਵਾਂਗੇ ਜੀ 500 ਰੁਪਏ ਦੀਆਂ ਦੋ ਇੱਕ ਹੀ ਰੇਟ ਆ ਭਾਈ ਸਿਰਫ 500 ਰੁਪਏ ਦੀਆਂ ਦੋ ਜੀ ਬਹੁਤ ਹੀ ਵਧੀਆ-ਵਧੀਆ ਟੀ-ਸ਼ਰਟਾਂ ਤੁਸੀਂ ਦੇਖ ਸਕਦੇ ਆ ਬੱਚਿਆਂ ਦੇ ਪਿਆਰੇ-प्यारे ਡਿਜ਼ਾਈਨ ਬੈਕ ਲੋਗੋ ਲੱਗੇ ਹੋਏ ਆ ਔਰ ਅਸੀਂ ਦੇਣ ਜਾ ਰਹੇ ਆ 500 ਰੁਪਏ ਦੀਆਂ ਦੋ ਸੋ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਬੱਚਿਆਂ ਦੀਆਂ ਕੁਝ ਸ਼ਰਟਾਂ ਸੋ ਸ਼ਰਟਾਂ ਦੇ ਡਿਜ਼ਾਈਨ ਤੁਸੀਂ ਦੇਖ ਸਕਦੇ ਆ ਕਿ ਜਿੱਦਾਂ ਜੈਂਸ ਦੀਆਂ ਸ਼ਰਟਾਂ ਆ ਉਦਾਂ ਹੀ ਅਸੀਂ ਬੱਚਿਆਂ ਦੀਆਂ ਸ਼ਰਟਾਂ ਲੈ ਕੇ ਆਏ ਆ ਸੋ ਇਹ ਵੀ ਜਿਹੜੀਆਂ ਸ਼ਰਟਾਂ ਅਸੀਂ ਦੇਣ ਜਾ ਰਹੇ ਆ 500 ਰੁਪਏ ਦੀਆਂ ਦੋ ਸੋ ਕਲਰ ਚਾਰਟ ਚੈੱਕ ਕਰੋ ਬੱਚਿਆਂ ਦੇ ਕਲਰ ਚਾਰਟ ਬਹੁਤ ਸਾਰੇ ਬਹੁਤ ਹੀ ਵਧੀਆ-ਵਧੀਆ ਪਹੁੰਚ ਚੁੱਕੇ ਆ ਸੋ ਲਓ ਜੀ ਚੈੱਕ ਕਰੋ ਬੱਚਿਆਂ ਦੀ ਵੈਰਾਈਟੀ ਸੋ ਬੱਚਿਆਂ ਦੇ ਸਾਡੇ ਕੋਲ ਸੂਟਾਂ ਦੇ ਵੈਰਾਈਟੀ ਤੋਂ ਲੈ ਕੇ ਹਰ ਤਰ੍ਹਾਂ ਦੇ ਡਿਜ਼ਾਈਨ ਅਵੇਲੇਬਲ ਆ ਸਾਡੇ ਕੋਲ ਮੁੰਡਿਆਂ ਦੇ ਕੁੜੀਆਂ ਦੇ 0 ਸਾਈਜ਼ ਤੋਂ ਲੈ ਕੇ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਆ ਸੋ ਸੋਨੂ ਰੈਡੀमेड ਗਾਰਮੈਂਟ ਤੇ ਜਿਹੜਾ ਵੀ ਆਊਗਾ ਉਹ ਸਾਰੀ ਵੈਰਾਈਟੀ ਇੱਕੋ ਹੀ ਛੱਤ ਥੱਲੇ ਲੈ ਜਾਊਗਾ। ਲੋ ਜੀ ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੇ ਹੀ ਅਵੇਲੇਬਲ ਮਿਲੂਗੀ। ਸੋ ਬੱਚਿਆਂ ਦੇ ਸੂਟਾਂ ਤੋਂ ਲੈ ਕੇ ਹਰ ਤਰ੍ਹਾਂ ਦੀ ਸੋ ਇੱਕ ਜੈਂਟਸ ਦੇ ਵਿੱਚ ਜੋਗਰ ਲੈ ਕੇ ਆਏ ਆਂ ਜੀ ਸੋ ਕੋਟਨ ਦੇ ਜੋਗਰ ਜਿਹਨੂੰ ਕਾਰਗੋ ਵੀ ਅਸੀਂ ਕਹਿ ਦਿੰਨੇ ਆਂ ਸੋ ਇਹਦੇ ਵਿੱਚ ਵੈਰਾਈਟੀ ਬਹੁਤ ਸਾਰੀ ਪਹੁੰਚ ਚੁੱਕੀ ਆ ਸੋ ਇਹਦਾ ਰੇਟ ਰਹੂਗਾ ਜੀ ਸਾਡੇ ਕੋਲ 700 ਰੁਪਿਆ। ਸੋ ਇਹਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਕਲਰ ਚਾਰਟ ਅਵੇਲੇਬਲ ਆ ਔਰ ਸਾਈਜ਼ ਜਿਹੜਾ ਆ 28 ਤੋਂ ਲੈ ਕੇ 36 ਅਵੇਲੇਬਲ ਹੈਗਾ ਆ ਜ ਲਓ ਜੀ ਇਸ ਤੋਂ ਬਾਅਦ ਵਾਰੀ ਆ ਗਾਉਣ ਦੀ ਸੋ ਤੁਹਾਨੂੰ ਪਤਾ ਵਾ ਫੈਸਟੀਵਲ ਸੀਜ਼ਨ ਚੱਲ ਰਿਹਾ ਵਾ ਸੋ ਗਾਉਣ ਦੀ ਵੈਰਾਈਟੀ ਦੀ ਜਿਹੜੀ ਬਹੁਤ ਡਿਮਾਂਡ ਸੀ ਸੋ ਅਸੀਂ ਉਹ ਵੀ ਜਿਹੜੀ ਆ ਪੂਰੀ ਕਰਤੀ ਆ ਜੀ ਸੋ ਡਿਜ਼ਾਈਨ ਚੈੱਕ ਕਰੀ ਜਾਓ ਬਹੁਤ ਸਾਰੇ ਡਿਜ਼ਾਈਨ ਸਾਡੇ ਕੋਲ ਪਹੁੰਚ ਚੁੱਕੇ ਆ ਸੋ ਇਹਦੇ ਵਿੱਚ ਜਿਹੜੀ ਆ ਵਧੀਆ ਤੋਂ ਵਧੀਆ ਕੁਆਲਿਟੀ ਅਸੀਂ ਲੈ ਕੇ ਆਏ ਆ ਸੋ ਡਿਜ਼ਾਈਨ ਚੈੱਕ ਕਰੋ ਜੀ ਸਾਡੇ ਕੋਲ ਡਿਜ਼ਾਈਨ ਦੀ ਕੋਈ ਕਮੀ ਨਹੀਂ ਆ ਇਹਦੇ ਵਿੱਚ ਡਿਜ਼ਾਈਨ ਜਿਹੜੇ ਆ ਸ਼ਰਾਰੇ ਤੋਂ ਲੈ ਕੇ ਗਰਾਰੇ ਤੱਕ ਸਕਲਟਾਂ ਤੱਕ ਹਰ ਤਰ੍ਹਾਂ ਦੇ ਡਿਜ਼ਾਈਨ ਲੈ ਕੇ ਆਏ ਆ ਔਰ ਕਲਰ ਚਾਰਟ ਚੈੱਕ ਕਰ ਲਓ ਕਲਰ ਚਾਰਟ ਬਹੁਤ ਹੀ ਵਧੀਆ ਵਧੀਆ ਕਲਰ ਚਾਰਟ ਨੇ ਔਰ ਪ੍ਰਾਈਸ ਦੀ ਹੁਣ ਗੱਲ ਕਰੀਏ ਕੱਪੜਿਆਂ ਤੋਂ ਦਿਖਾ ਦੇ ਪ੍ਰਾਈਸ ਕੀ ਹੈਗਾ ਭਾਜੀ ਇਹਨਾਂ ਦਾ ਰੇਟ ਜਿਹੜਾ ਆ ਮਾਰਕੀਟ ਦੇ ਵਿੱਚ 5000 6000 7000 ਇਦਾਂ ਰੇਟ ਆ ਜੀ ਸਾਡੇ ਕੋਲ ਜਿਹੜਾ ਰੇਟ ਆ ਬਹੁਤ ਹੀ ਵਧੀਆ ਰੇਟ ਆ ਅਸੀਂ ਦੇਣ ਜਾ ਰਹੇ ਹਾਂ 1500 ਦੇ ਵਿੱਚ ਜਿਹੜਾ ਮਰਜੀ ਡਿਜ਼ਾਈਨ ਲੈ ਲਿਓ ਸ਼ਰਾਰਾ ਲੈ ਲਿਓ ਗਰਾਰਾ ਲੈ ਲਿਓ ਹਰ ਤਰ੍ਹਾਂ ਦੀ ਵੈਰਾਈਟੀ ਜਿੱਦਾਂ ਦੀ ਮਰਜ਼ੀ ਲੈ ਲਿਓ ਵੱਡੇ ਸਾਈਜ਼ ਨੇ ਫੁੱਲ ਸਾਈਜ਼ ਔਰ ਅਸੀਂ ਰੇਟ ਦੇਣ ਜਾ ਰਹੇ ਹਾਂ ਸਿਰਫ 1500 ਦੇ ਅਸੀਂ ਰੇਟ ਜਿਹੜਾ ਆ ਬਾਜ਼ਾਰ ਨਾਲੋਂ ਡਿਫਰੈਂਟ ਰੱਖਿਆ ਹੋਇਆ ਵਾ ਅਸੀਂ ਜਿਹੜਾ ਆ ਮਾਰਜਨ ਬਹੁਤ ਹੀ ਘਟਾ ਕੇ ਰੱਖਿਆ ਹੋਇਆ ਵਾ ਕਿਉਂਕਿ ਅਸੀਂ ਨਵੀਂ ਦੁਕਾਨ ਕਰਕੇ ਆਪਣਾ ਕਸਟਮਰ ਬਣਾਉਣਾ ਵਾ ਇਸ ਕਰਕੇ ਅਸੀਂ ਰੇਟ ਜਿਹੜਾ ਆ ਸਾਰੇ ਬਾਜ਼ਾਰ ਨਾਲੋਂ ਡਿਫਰੈਂਟ ਰੱਖਿਆ ਹੋਇਆ ਵਾ ਸੋ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਲੈ ਲਿਓ 1500 ਦਾ ਇੱਕ ਆ ਜੀ ਜਿਹੜਾ ਮਰਜ਼ੀ ਸਾਈਜ਼ ਲੈ ਲਿਓ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ ਲੋ ਜੀ ਬਾਜ਼ਾਰ ਦੇ ਵਿੱਚ ਇਸ ਇਹਨਾਂ ਦਾ ਰੇਟਾਂ ਦਾ ਬਹੁਤ ਜ਼ਿਆਦਾ ਡਿਫਰੈਂਸ ਹੋਏਗਾ ਜੀ ਸੋ ਚੈੱਕ ਕਰੋ ਜੀ ਕੁਆਲਟੀ ਲੋ ਜੀ ਲੇਡੀਜ਼ ਵੈਰਾਈਟੀ ਦੀ ਰੇਂਜ ਲੈ ਕੇ ਆਇਆ ਸਿਰਫ 100 ਰੁਪਿਆ 100 ਰੁਪਏ ਤੋਂ ਲੈ ਕੇ ਸਾਡੇ ਕੋਲ ਲੇਡੀਜ਼ ਪਜਾਮਾ ਹਰ ਤਰ੍ਹਾਂ ਦੀ ਰੇਂਜ ਆ ਜੀ ਸੋ ਡਿਜ਼ਾਈਨਿੰਗ ਚੈੱਕ ਕਰੋ ਪਜਾਮਿਆਂ ਦੇ ਇੰਨਾ ਭਰਾਈ ਵੀਰੇ ਦਾ 100 ਰੁਪਏ ਤੋਂ ਸਟਾਰਟ ਆ ਜੀ ਸੋ 250 ਰੁਪਏ ਤੱਕ ਐਂਡ ਆ ਜੀ ਸਾਡੇ ਕੋਲ ਹਰ ਤਰ੍ਹਾਂ ਦਾ ਲੇਡੀਜ਼ ਪਜਾਮਾ ਨਵੇਂ ਡਿਜ਼ਾਈਨ ਆਏ ਆ ਸਾਰੇ ਕੋਟਨ ਦੇ ਸਾਈਜ਼ ਪਲਾਜ਼ੋ ਦੇ ਸਾਈਜ਼ ਪਾਕਟ ਵਾਲੇ ਪਜਾਮੇ ਹਰ ਤਰ੍ਹਾਂ ਦੇ ਜਿਹੜੇ ਸਾਈਜ਼ ਅਸੀਂ ਲੈ ਕੇ ਆਏ ਆ ਉਹ ਰੇਂਜ ਹੈਗੀ ਆ 100 ਰੁਪਏ ਤੋਂ ਲੈ ਕੇ 250 ਰੁਪਏ ਤੱਕ ਦੇਖੋ ਜੀ ਚੈੱਕ ਕਰੋ ਲੋ ਜੀ ਸੋ ਜੋਗਰ ਦੀ ਵੈਰਾਈਟੀ ਇਹ ਵੀ ਜਿਹੜੇ 500 ਦੇ ਦੋ ਦਿੱਤੇ ਜਾਣਗੇ ਚੈੱਕ ਕਰੋ ਜੀ ਸੋ ਆ ਲੋ ਜੀ ਸੋ ਕਈ ਲੇਡੀਜ਼ ਆਂਦੀਆਂ ਵਾ ਜਿਨ੍ਹਾਂ ਦੇ ਪਜਾਮਿਆਂ ਦੇ ਸਾਈਜ਼ ਨਹੀਂ ਆਂਦੇ ਜੋ ਕਿ ਬਹੁਤ ਹੀ ਭਾਰੇ ਭਾਰੇ ਲੇਡੀਜ਼ ਹੁੰਦੇ ਆ ਉਹਨਾਂ ਵਾਸਤੇ ਅਸੀਂ ਸਾਈਜ਼ ਬਣਵਾਇਆ ਜੀ 12 ਐਕਸਲ ਸੋ ਬਾਜ਼ਾਰ ਦੇ ਵਿੱਚ ਇਹ ਸਾਈਜ਼ ਤੁਹਾਨੂੰ ਨਹੀਂ ਮਿਲੂਗਾ ਸੋ ਚੈੱਕ ਕਰੋ ਸਾਈਜ਼ ਲੋ ਜੀ 12 ਐਕਸਲ ਦਾ ਸਾਈਜ਼ ਆ ਜੀ ਸੋ ਭਵੇਂ ਦੋ ਲੇਡੀਜ਼ ਵੀ ਵਿੱਚ ਆ ਜਾਣ ਤੋ ਬਾਅਦ ਸਾਡੇ ਕੋਲ ਲੇਡੀਜ਼ ਟੌਪ ਦੀ ਵੈਰਾਈਟੀ ਪਹੁੰਚ ਚੁੱਕੀ ਆ ਜੀ ਸੋ ਲੇਡੀਜ਼ ਟੌਪ ਜਿਹੜੇ ਟੀ-ਸ਼ਰਟ ਦੇ ਵਿੱਚ ਸਾਡੇ ਕੋਲ ਸਾਈਜ਼ ਪਹੁੰਚ ਚੁੱਕੇ ਆ ਔਰ ਹਰ ਤਰ੍ਹਾਂ ਦੇ ਸਾਈਜ਼ ਅਵੇਲੇਬਲ ਆ ਇਹਦੇ ਜਿਹੜਾ ਜਿਹੜਾ ਰੇਟ ਹੋਊਗਾ ਬਾਜ਼ਾਰ ਨਾਲੋਂ ਡਿਫਰੈਂਸ ਹੋਊਗਾ ਸੋ ਅਸੀਂ ਜਿਹੜਾ ਮਰਜੀ ਟੌਪ ਦੇਣ ਜਾ ਰਹੇ ਆ ਜੀ ਸਿਰਫ 500 ਰੁਪਏ ਦੇ ਦੋ ਲਓ ਜੀ ਡਿਜ਼ਾਈਨ ਚੈੱਕ ਕਰ ਸਕਦੇ ਆ ਸਾਰੀ ਡਿਜ਼ਾਈਨਿੰਗ ਜਿਹੜੀ ਆ ਲੇਟੈਸਟ ਪਹੁੰਚ ਚੁੱਕੀ ਆ ਸੋ ਅਸੀਂ ਦੇਣ ਜਾ ਰਹੇ ਆ 500 ਰੁਪਏ ਦੇ ਦੋ ਸੋ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਆ ਤੁਸੀਂ ਚੈੱਕ ਕਰ ਸਕਦੇ ਆ ਪੈਚ ਵਾਲੇ ਟੋਪ ਆ ਜਿਹੜੇ ਕੀ ਹੁਣ ਲੇਟੈਸਟ ਚੱਲਦੇ ਪਏ ਆ ਸੋ ਇਸ ਤੋਂ ਬਾਅਦ ਵੈਰਾਈਟੀ ਆਊਗੀ ਫੈਨਸੀ ਸੋ ਇਹ ਵਾਲੇ ਟੋਪ ਦੇਣ ਜਾ ਰਹੇ ਆ ਜੀ ਅਸੀਂ 1000 ਦੇ 3 ਸੋ ਸਾਰੀ ਪ੍ਰੀਮੀਅਮ ਕੁਆਲਿਟੀ ਹੋਊਗੀ ਸ਼ੋਰੂਮਾਂ ਵਾਲੇ ਟੋਪ ਹੋਣਗੇ 1000 ਰੁਪਏ ਦੇ 3 ਸੋ ਚੈੱਕ ਕਰੋ ਜੀ ਡਿਜ਼ਾਈਨਿੰਗ ਡਿਜ਼ਾਈਨਿੰਗ ਬਹੁਤ ਸਾਰੀ ਪਹੁੰਚ ਚੁੱਕੀ ਆ ਇਹਦੇ ਵਿੱਚ ਲੌਂਗ ਟੋਪ ਸ਼ਾਰਟ ਟੋਪ ਹਰ ਤਰ੍ਹਾਂ ਦਾ ਸਾਈਜ਼ ਸਾਡੇ ਕੋਲ ਮਿਲੂਗਾ ਜੀ ਜਿਹੜੇ ਬਾਜ਼ਾਰ ਦੇ ਵਿੱਚ ਕੁੜੀਆਂ ਦੇ ਸਾਈਜ਼ ਨਹੀਂ ਮਿਲਦੇ 4XL 5XL ਉਹ ਸਾਡੇ ਕੋਲ ਸਾਈਜ਼ ਜਿਹੜੇ ਆ ਹਰ ਤਰ੍ਹਾਂ ਦੇ ਅਵੇਲੇਬਲ ਹਨ ਸੋ ਅਸੀਂ ਜਿਹੜੀ ਵੈਰਾਈਟੀ ਆ ਹਰ ਤਰ੍ਹਾਂ ਦੀ ਲੈ ਕੇ ਆਏ ਆ ਸਸਤੇ ਤੋਂ ਲੈ ਕੇ ਵਧੀਆ ਤੱਕ ਜਿੱਦਾਂ ਦੀ ਕਿਸੇ ਨੇ ਚੀਜ਼ ਲੈਣੀ ਆ ਉਦਾਂ ਦੀ ਸਾਡੇ ਕੋਲ ਆਓ ਜੀ ਲੇਡੀਜ਼ ਨੂੰ ਸੂਟਾਂ ਜਿਹੀ ਧੁਮਾਕਾ ਦੇਣ ਲੱਗੇ ਆ ਰੈਡੀमेड ਸੂਟ ਆ ਜਿਹੜੇ ਕਿ ਹੁਣ ਫਰੋਕ ਸੂਟ ਨੈਰਾ ਕੱਟ ਦੇ ਚੱਲਦੇ ਪਏ ਆ ਸੋ ਇਹਦੇ ਨਾਲ ਦੁਪੱਟਾ ਆ ਪਲਾਜ਼ੋ ਆ ਅਸੀਂ ਦੇਣ ਜਾ ਰਹੇ ਆ ਸਭ ਤੋਂ ਘੱਟ ਰੇਟ ਸਿਰਫ 500 ਰੁਪਏ ਦੇ ਵਿੱਚ ਸੋ ਤੁਸੀਂ ਚੈੱਕ ਕਰੋ ਆ ਦੇਖੋ ਸਿਰਫ 500 ਰੁਪਏ ਦੇ ਵਿੱਚ ਜੀ ਪੂਰੇ ਦਸੂਏ ਚ ਲੁਧਿਆਣੇ ਚ ਜਲੰਧਰ ਚ ਤੁਹਾਨੂੰ ਇਹ ਰੇਡ ਨਹੀਂ ਮਿਲਣਗੇ ਜਿਹੜੇ ਅਸੀਂ ਰੇਡ ਦੇਣ ਜਾ ਰਹੇ ਹਾਂ ਸਿਰਫ 500 ਰੁਪਏ ਦੇ ਵਿੱਚ ਔਰ ਕਲਰ ਚਾਰਟ ਚੈੱਕ ਕਰੋ ਜੀ ਬਹੁਤ ਸਾਰੇ ਕਲਰ ਚਾਰਟ ਸਾਡੇ ਕੋਲ ਅਵੇਲੇਬਲ ਆ ਹਰ ਤਰ੍ਹਾਂ ਦੀ ਵੈਰਾਈਟੀ ਹਰ ਤਰ੍ਹਾਂ ਦੇ ਸਾਈਜ਼ ਪਹੁੰਚ ਚੁੱਕੇ ਆ ਸੋ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਇਸ ਤੋਂ ਥੋੜੀ ਪ੍ਰੀਮੀਅਮ ਕੁਆਲਿਟੀ ਇਹ ਸਿਗੇ 500 ਰੁਪਏ ਦੀ ਰੇਂਜ ਸੋ ਇਸ ਤੋਂ ਬਾਅਦ ਸਾਡੇ ਕੋਲ ਪਾਰਟੀ ਵੇਅਰ ਸੂਟ ਪਹੁੰਚ ਚੁੱਕੇ ਆ ਸੋ ਪਾਰਟੀ ਵੇਅਰ ਸੂਟਾਂ ਦੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਪਹੁੰਚ ਚੁੱਕੀ ਆ ਜੀ ਸੋ ਚੈੱਕ ਕਰੋ ਇਹਦੇ ਨਾਲ ਵੀ ਪਲਾਜ਼ੋ ਆ ਔਰ ਦੁਪੱਟਾ ਤੁਸੀਂ ਦੇਖ ਸਕਦੇ ਆ ਬਹੁਤ ਹੀ ਹੈਵੀ ਦੁਪੱਟਾ ਜਿਹੜਾ ਨਾਲ ਦਿੱਤਾ ਹੋਇਆ ਵਾ ਸੋ ਇਹਨਾਂ ਦਾ ਵੀ ਰੇਟ ਜਿਹੜਾ ਮਾਰਕੀਟ ਦੇ ਵਿੱਚ 1500 ਤੋਂ ਲੈ ਕੇ 2500 ਤੱਕ ਆ ਸੋ ਅਸੀਂ ਤੁਹਾਨੂੰ ਦੇਣ ਜਾ ਰਹੇ ਆ ਜੀ ਸਿਰਫ 1000 ਦੀ ਰੇਂਜ ਸੋ ਚੈੱਕ ਕਰੋ ਜੀ ਸਾਡੇ ਕੋਲ ਕੁਆਲਿਟੀ ਜਿਹੜੀ ਆ কুরਤੇ ਦੀ ਬਹੁਤ ਹੀ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਮਿਲੂਗੀ ਸਾਡੇ ਕੋਲ 200 ਰੁਪਏ ਤੋਂ কুরਤੇ ਤੋਂ ਲੈ ਕੇ 1000 ਰੁਪਏ ਤੱਕ ਤੁਹਾਨੂੰ ਵੈਰਾਈਟੀ ਮਿਲੂਗੀ ਜੀ ਸਾਡੇ ਰੇਟ ਜਿਹੜੇ ਆ ਪੂਰੇ ਬਾਜ਼ਾਰ ਨਾਲੋਂ ਡਿਫਰੈਂਟ ਹੋਣਗੇ ਸੋ ਇਸ ਤੋਂ ਬਾਅਦ ਦਿਖਾਵਾਂਗੇ ਫਰੋਕ ਸੂਟ ਸੋ ਜਿੰਨਾ ਜਿੰਨਾ ਨੇ ਸਾਡੇ ਕੋਲ ਡਿਜ਼ਾਈਨ ਦੇਖਣੇ ਆ ਸਾਨੂੰ WhatsApp ਤੇ ਹੈਲੋ ਕਰ ਦਿਓ ਸਾਡਾ ਨੰਬਰ ਖਲੇ ਚੱਲ ਰਿਆ ਵਾ ਸੋ ਅਸੀਂ ਉਹਨਾਂ ਨੂੰ ਡਿਜ਼ਾਈਨ ਜਿਹੜੇ ਆ WhatsApp ਵੀ ਕਰ ਦੇਵਾਂਗੇ ਸੋ ਜਿੰਨਾ ਜਿੰਨਾ ਨੇ ਕਿਸੇ ਦੂਰ ਬੈਠਾ ਸਾਡਾ ਕੋਈ ਵੀਡੀਓ ਦੇਖ ਰਿਆ ਵਾ ਉਹਨਾਂ ਨੇ ਕੋਰੀਅਰ ਕਰਵਾਣੇ ਆ ਤੇ ਅਸੀਂ ਕੋਰੀਅਰ ਵੀ ਜਿਹੜੇ ਕਰ ਦੇਵਾਂਗੇ ਸੋ ਚੈੱਕ ਕਰੋ ਜੀ ਕੋਟਨ ਦੇ ਦੁਪੱਟੇ ਸੋ ਵੈਰਾਈਟੀ ਚੈੱਕ ਕਰੋ ਪ੍ਰੀਮੀਅਮ ਤੋਂ ਪ੍ਰੀਮੀਅਮ ਜਿਹੜੀ ਵੈਰਾਈਟੀ ਸਾਡੇ ਕੋਲ ਕੁੜਤੇ ਦੀ ਪਹੁੰਚ ਚੁੱਕੀ ਆ ਸੋ ਚੈੱਕ ਕਰੋ ਜੀ ਲੋ ਜੀ ਨੈਟ ਵਾਲਾ ਪਲਾਜ਼ੋ ਆ ਬਹੁਤ ਹੀ ਵਧੀਆ ਡਿਜ਼ਾਈਨ ਆ ਜੀ ਲਓ ਜੀ ਇਹਦੇ ਨਾਲ ਵੀ ਦੁਪੱਟਾ ਆ ਜੀ ਸੋ ਵੈਰਾਈਟੀ ਬਹੁਤ ਸਾਰੀ ਆ ਜੀ ਸਾਡੇ ਕੋਲ ਇਸ ਤੋਂ ਬਾਅਦ ਤੁਹਾਨੂੰ ਮੈਂ ਸਿੰਗਲ ਫਰੋਕ ਦਿਖਾਵਾਂਗਾ ਸਿੰਗਲ ਫਰੋਕ ਦੀ ਵੈਰਾਈਟੀ ਵੀ ਸਾਡੇ ਕੋਲ ਪਹੁੰਚ ਚੁੱਕੀ ਆ ਔਰ ਸਾਈਜ਼ ਮਿਲ ਲੰਗੇ ਤੁਹਾਨੂੰ 5 XL ਤੱਕ ਜਿਹੜੀ ਲੇਡੀਜ਼ ਦਾ ਜਿਹੜੀ ਕੁੜੀਆਂ ਦਾ ਸਾਈਜ਼ ਬਾਜ਼ਾਰੋਂ ਨਹੀਂ ਮਿਲਦਾ ਉਹ ਸਾਡੇ ਨਾਲ ਕੰਟੈਕਟ ਕਰਨ ਸਾਡੇ ਕੋਲ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ ਅਵੇਲੇਬਲ ਹੈਗੀ ਆ ਸੋ ਆ ਫਰੋਕ ਦੇ ਕਲਰ ਚੈੱਕ ਕਰ ਸਕਦੇ ਆ ਸੋ ਕਲਰ ਚਾਰਟ ਸਾਡੇ ਕੋਲ ਸਾਰਿਆਂ ਦੇ ਇਹ ਵਾਲੀ ਫਰੋਕ ਤੁਹਾਨੂੰ ਮਿਲੇਗੀ ਜੀ 1500 ਦੀਆਂ ਦੋ ਸੋ ਬਾਜ਼ਾਰ ਦੇ ਵਿੱਚ ਇਹਨਾਂ ਦਾ ਰੇਟ 1500 ਦਾ ਇੱਕ ਹੋਊਗਾ ਸਾਡੇ ਕੋਲ ਮਿਲਣਗੇ ਜੀ 1500 ਦੀਆਂ ਦੋ ਸੋ ਕੁੜਤਾ ਜਿਹੜਾ ਆ ਕੁੜਤਾ ਸਾਡੇ ਕੋਲ 200 ਰੁਪਏ ਤੋਂ ਲੈ ਕੇ 500 ਰੁਪਏ ਤੱਕ ਮਿਲੂਗਾ ਜੀ ਸੋ ਜਿਹੜੇ ਕੁੜਤੇ ਦੀ ਗਾਰੰਟੀ ਹੋਊਗੀ ਆਪਾਂ ਰਿਟਰਨ ਦੇ ਵਿੱਚ ਦਵਾਂਗੇ ਜੀ ਸੋ ਚੈੱਕ ਕਰੋ ਕੁੜਤੇ ਦੀ ਕੁਆਲਿਟੀ ਲੋ ਜੀ ਇਹ ਆਪਾਂ ਤੁਹਾਨੂੰ ਦਵਾਂਗੇ ਜੀ 1000 ਰੁਪਏ ਦੇ ਤਿੰਨ ਕੁੜਤੇ ਸੋ ਜਿਹੜਾ 500 ਵਾਲਾ ਕੁੜਤਾ ਹੋਊਗਾ ਜਿਹੜਾ ਕੋਈ ਤਿੰਨ ਪੀਸ ਲਊਗਾ 1000 ਦੇ ਤਿੰਨ ਕੁੜਤੇ ਦਵਾਂਗੇ ਜੀ ਸਾਡੇ ਕੋਲ ਲੈਗੀ ਦੀ ਤੇ ਪਲਾਜ਼ੋ ਦੀ ਵੱਖਰੀ ਵੈਰਾਈਟੀ ਮਿਲੋਗੀ ਜੀ ਸਾਡੇ ਕੋਲ ਹਰ ਤਰ੍ਹਾਂ ਦੀ ਲੇਡੀਜ਼ ਜੈਗਿੰਗ ਪਲਾਜ਼ੋ ਹਰ ਤਰ੍ਹਾਂ ਦੀ ਵੈਰਾਈਟੀ ਆ ਸੋ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਸੋਨੂ ਰੈਡੀमेड ਗਾਰਮੈਂਟ ਤੇ ਬਾਕੀ ਜਿਹੜਾ ਸਾਡੇ ਕੋਲ ਆਊਗਾ ਉਹਨੂੰ ਵੈਰਾਈਟੀ ਜਿਹੜੀ ਆ ਬਹੁਤ ਹੀ ਸਾਡੇ ਕੋਲ ਮਿਲੂਗੀ ਸਾਡੇ ਕੋਲ ਨਾਈਟ ਸੂਟ ਦੀ ਵੈਰਾਈਟੀ ਬਹੁਤ ਹੈਗੀ ਆ ਸੋ ਤੁਸੀਂ ਚੈੱਕ ਕਰ ਸਕਦੇ ਆ ਸਾਡੇ ਕੋਲ ਲੇਡੀਜ਼ ਨਾਈਟ ਸੂਟ ਦੀ ਵੈਰਾਈਟੀ 500 ਰੁਪਏ ਤੋਂ ਲੈ ਕੇ 700 ਰੁਪਏ ਤੱਕ ਵੈਰਾਈਟੀ ਆ ਜੀ ਸੋ ਸਾਡੇ ਕੋਲ ਲੌਂਗ ਟੀ-ਸ਼ਰਟਾਂ ਬੱਚਿਆਂ ਦੇ ਪਜਾਮੀਆਂ ਹਰ ਤਰ੍ਹਾਂ ਦੀ ਵੈਰਾਈਟੀ ਹੋਵੇ। ਸੋ ਜਿਹੜੀਆਂ ਮੇਰੀਆਂ ਭੈਣਾਂ ਤੇ ਮੇਰੇ ਵੀਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਕਰਨਗੇ ਸੋ ਉਹਨਾਂ ਵਾਸਤੇ ਅਸੀਂ ਬਹੁਤ ਹੀ ਵੱਡੇ ਗਿਫਟ ਲੈ ਕੇ ਆਏ ਆ। ਸੋ ਮੇਰੀਆਂ ਭੈਣਾਂ ਵਾਸਤੇ ਤੁਸੀਂ ਦੇਖ ਸਕਦੇ ਆ ਕਿ ਅਸੀਂ ਗਿਫਟ ਲਿਆ ਕੇ ਰੱਖੇ ਆ। ਸੋ ਮੇਰੇ ਵੀਰਾਂ ਵਾਸਤੇ ਅਸੀਂ ਬੈਗ ਲਿਆ ਕੇ ਰੱਖੇ ਆ। ਸੋ ਜਿਹੜਾ ਜਿਹੜਾ ਸਾਡੀ ਵੀਡੀਓ ਨੂੰ 20 ਬੰਦੇ ਜਿਹੜੇ ਪਹਿਲੇ 20 ਬੰਦੇ ਹੋਣਗੇ ਸਭ ਤੋਂ ਜ਼ਿਆਦਾ ਸ਼ੇਅਰ ਔਰ ਲਾਈਕ ਕਰਨਗੇ ਉਹਨਾਂ ਨੂੰ ਅਸੀਂ ਜਿਹੜੇ ਆ ਗਿਫਟ ਦਵਾਂਗੇ ਜੀ। ਸੋ ਉਹ ਵੀ ਬੰਦੇ ਜਿਹੜੇ ਆ ਸਾਡੇ ਕੋਲ ਆ ਕੇ ਸਕਰੀਨਸ਼ਾਟ ਦਿਖਾ ਕੇ ਆਪਣਾ ਗਿਫਟ ਲੈ ਕੇ ਜਾ ਸਕਦੇ ਆ ਸੋ ਅਸੀਂ ਬਹੁਤ ਸਾਰੇ ਗਿਫਟ ਲੈ ਆ ਕੇ ਰੱਖੇ ਹੋਇਆ ਜੀ ਟੂ ਸਾਡਾ ਜਿਹੜਾ ਐਡਰੈਸ ਆ ਸੋਨੂ ਰੈਡੀਮੇਡ ਗਾਰਮੈਂਟ ਤਲਾਬ ਰੋਡ ਦਸੂਆ ਵਿੱਚ ਆ ਸੋ ਜਿਹੜਾ ਸ਼ਿਵਜੀ ਭਗਵਾਨ ਦੀ ਮੂਰਤੀ ਆ ਉਹਦੇ ਬਿਲਕੁਲ ਸਾਹਮਣੇ ਫਾਟਕ ਆ ਵਾਟਕ ਦੇ ਨਾਲ ਸਟੇਟ ਬੈਂਕ ਆ ਔਰ ਸਟੇਟ ਬੈਂਕ ਦੇ ਬਿਲਕੁਲ ਨਾਲ ਸਾਡੀ ਦੁਕਾਨ ਆ ਸੋਨੂ ਰੈਡੀਮੇਡ ਗਾਰਮੈਂਟ ਸੋ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੇ ਦਿੱਤੇ ਗਏ ਕੰਟੈਕਟ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਆ ਸੋ ਸਾਡਾ ਜਿਹੜਾ ਇੰਸਟਾਗ੍ਰam ਤੇ ਫੇਸਬੁੱਕ ਦਾ ਜਿਹੜਾ ਚੈਨਲ ਆ ਉਹ ਨਾਲ ਮੈਂਸ਼ਨ ਕੀਤਾ ਗਿਆ ਆ ਸੋ ਤੁਸੀਂ ਸਾਨੂੰ ਫੋਲੋ ਕਰ ਸਕਦੇ ਆ ਨਵੀਂ ਅਪਡੇਟ ਲਈ ਸੋ ਅਸੀਂ ਜਿਹੜੇ ਆ ਨਵੇਂ-ਨਵੇਂ ਜਿਹੜੇ ਡਿਜ਼ਾਈਨ ਜਿਹੜੇ ਆਂਦੇ ਆ ਉਹ ਜਿਹੜੇ ਇੰਸਟਾਗ੍ਰam ਔਰ ਫੇਸਬੁੱਕ ਤੇ ਡੇਲੀ ਅਪਡੇਟ ਕਰ ਦਿੰਨੇ ਆ ਸੋ ਬਹੁਤ-ਬਹੁਤ ਧੰਨਵਾਦ ਵੀਡੀਓ ਦੇਖਣ ਲਈ